ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤਿਆਰੀ ਆਪਣੀ ਚੱਲੀ ਜਾਂਦੀ ਹੈ, ਜਿਵੇਂ ਤੁਹਾਨੂੰ ਪਹਿਲਾਂ ਵੀ ਦਿਖਾਇਆ। ਕੰਬਾਈਨ ਦਾ ਵੀ ਕਰਤਾ ਕੰਮ ਸ਼ੁਰੂ, ਬਸ ਇੱਕ ਦੋ ਦਿਨ ਚ ਇਹ ਵੀ ਫਾਈਨਲ ਹੋ ਜੂਗੀ। ਆਹ ਦੇਖੋ, ਮੱਕੀ ਦੇ ਪਰਦੇ ਕੱਢ ਕੱਢ ਸਿੱਟੀ ਜਾਂਦੇ ਨੇ ਫੋਰਮੈਨ ਹੋਣੀ ਵਿੱਚੋਂ। ਉੱਧਰ ਬੜੇ ਬੇਲਰ ਵਾਲੇ ਵੀ ਲੱਗੇ ਹੋਏ ਨੇ ਮੁੰਡੇ, ਰਿਪੇਅਰਾਂ ਕਰਨ ਕੰਪਨੀ ਵਾਲੇ ਇਹ ਨੇ। ਇਹਦਾ ਤਾਂ ਬਸ ਮੈਨੂੰ ਲੱਗਦਾ ਗਰੀਸ ਗਰੂਸ ਥ੍ਰੈਸ਼ਰ ਪਾਉਣ ਤੇ ਰਹਿ ਗਿਆ ਜਾਂ ਕਲੱਚ ਦੇਖਣਾ ਤਿਆਰ ਆ। ਇੱਧਰ ਰਾਉਂਡ ਬੇਲ ਦੀ ਰਿਪੇਅਰ ਚੱਲਦੀ ਆ ਜੀ ਸਾਡੀ। ਟਰੈਕਟਰ ਵਾਲਾ ਅੱਜ ਕਰ ਗਿਆ ਡਿਊਟ ਵਾਲਾ ਮੁੰਨਾ ਬਾਈ। ਬੰਦੇ ਥੱਲੇ ਬੜੇ ਪਏ ਨੇ।
ਇਹੀ ਕੰਮ ਸਾਰਿਆਂ ਨੂੰ ਔਖਾ ਹੈ ਜੀ।
ਹੈਂ, ਕਿੰਨਾ ਕੁ ਰਹਿ ਗਿਆ ਵੀ ਕੰਮ?
ਹਾਂਜੀ,
ਕਿੰਨਾ ਕੁ ਰਹਿ ਗਿਆ?
ਬਸ ਥੋੜ੍ਹਾ ਰਹਿ ਗਿਆ ਜੀ। ਉਹੀ ਤਾਂ ਪੈਪ ਮਿਲੇ ਨਹੀਂ ਜੀ।
ਲਿਆ ਤਾਂ ਦਿੱਤੇ ਉਹਦੇ ਪਏ ਦੋ ਘੰਟੇ ਪੈ ਪਾਏ ਨੂੰ, ਤੁਸੀਂ ਦੇਖੀ ਨਹੀਂ ਹਾਲੇ?
ਨਹੀਂ ਤਾਂ ਥੱਲੇ ਸੀਗੇ, ਥੱਲੇ ਸੀਗੇ।
ਕਹਿੰਦਾ ਸਾਰੀ ਰਾਤ ਰਮਾਇਣ ਪੜ੍ਹੀ ਗਈ, ਸੀਤਾ ਰਾਮ ਦਾ ਪਤਾ ਨਹੀਂ ਲੱਗਿਆ, ਤੁਹਾਡਾ ਉਹੀ ਕੰਮ ਹੋ ਗਿਆ ਹੈ।
ਥੱਲੇ ਪਏ ਹੋਏ ਸੀ।
ਉਹਦਾ ਕੱਦੇ ਜਦ ਮੈਂ ਆਇਆ ਲੈ ਆਇਆ ਸੀ,
ਅੱਛਾ।
ਮੈਂ ਕੀ ਕਰੀ ਜਾਂਦਾ।
ਹਾਂ ਹਾਂ,
ਆ ਵੀ ਨਵੀਂ ਪਾਈ ਆ,
ਨਵੀਂ ਪਈ ਹੈ ਵੀ।
ਦੂਜੀ ਕਿੱਥੇ ਆ ਜਿਹੜੀ ਪਹਿਲੀ ਸੀ?
ਆਓ ਬਈ, ਇੱਥੇ ਹੀ ਕੱਢ ਰੱਖਿਆ ਬਈ ਸਾਹਮਣੇ।
ਹੈਂ, ਓਕੇ। ਆਹ ਗਰਾਰੀਆਂ ਗਰੂਰੀਆਂ ਬਾਈ ਉਹਨਾਂ ਨੇ ਬਦਲਤੀਆਂ ਭਾਈ ਆਪਣੀਆਂ ਗਰੰਟੀ 'ਚ।
ਸਾਰੀਆਂ ਪਾਤੀਆਂ ਕਰਾ
ਕੰਪਨੀ ਬਹੁਤ ਵਧੀਆ ਇਹਨਾਂ ਦੀ, ਕਲੇਮ ਪੂਰਾ ਦਿੰਦੇ ਨੇ ਜਿਹੜੀ ਗੱਲ ਕਹਿ ਦਿੰਦੇ ਨੇ। ਇਹ ਗੱਲ ਦੀ ਤਾਂ ਤੁਹਾਡੀ ਕੰਪਨੀ ਦੀ ਸਿਫਤ ਕਰਨੀ ਬਣਦੀ ਆ।
ਅੱਛਾ ਜੀ।
ਹਾਂ, ਰੌਲਾ ਨਹੀਂ ਪਾਇਆ ਉਹਨਾਂ ਨੇ।
ਕੀ ਚੱਕ ਕੇ ਲਿਆਂਦਾ ਜੀ?
ਇਹਦੀਆਂ ਹੁਣ ਆਪਾਂ ਨੂੰ ਚੈਨਾਂ ਜੀ ਤੇ ਗਰਾਰੀਆਂ ਸਾਰੀਆਂ ਕੰਪਨੀ ਨੇ ਦੁਬਾਰਾ ਚੇਂਜ ਕਰੀਆਂ ਨੇ, ਹਾਲਾਂਕਿ ਸਾਲ ਹੋ ਗਿਆ ਆਪਾਂ ਨੂੰ ਲਈ ਨੂੰ। ਤੇ ਨਾਲ ਇਹਦੇ ਪਟੇ ਉਹ ਥੋੜ੍ਹੇ ਜਿਹੇ ਮਾੜੀ ਕੰਪਨੀ ਦੇ ਆ ਕੇ ਦੀ ਕਹਿੰਦੇ ਟੁੱਟਦੇ ਨੇ ਵੀ ਹੋਰ ਦਵਾਂਗੇ। ਟੋਟਲ ਰਿਪੇਅਰ ਮਤਲਬ ਮੰਨ ਲਓ ਆਪਾਂ ਨੂੰ ਸਾਰਾ ਸਮਾਨ ਦੁਬਾਰਾ ਦਿੱਤਾ ਕੰਪਨੀ ਨੇ, ਫਿਰ ਵੀ Maschio ਕੰਪਨੀ ਵਧੀਆ। ਮੈਂ ਤਾਂ ਪਿਛਲੇ ਸਾਲ ਵੀ ਇਹਨਾਂ ਨੇ ਸਾਡੇ ਨਾਲ ਪੂਰਾ ਸਹਿਯੋਗ ਰੱਖਿਆ, ਇਹੋ ਜਿਹੀ ਗੱਲ ਨਹੀਂ, ਜਾਂ ਮਰਜ਼ੀ ਫੋਨ ਕਰਦੇ ਵਿਚਾਰੇ ਜਦੇ ਆ ਜਾਂਦੇ ਸੀ।
ਪਾਨਾ ਵੀ ਚੱਲੀ ਦਾ ਪਾਨਾ
ਤੈਨੂੰ ਬਵਾਸ ਦਾ ਫੋਨ ਆਇਆ ਬਈ?
ਪਾਨਾ ਦੇਣਾ ਨਹੀਂ।
ਆਹ ਪਟੇ ਪੈਂਦੇ ਨੇ ਜੀ ਇਹਦੇ, ਇਹ ਪਟੇ ਥੋੜੀ ਜਿਹੀ ਮਾੜੀ ਕੰਪਨੀ ਦੇ ਆ ਗਏ ਤੇ ਇਹਨਾਂ ਨੇ ਚੇਂਜ ਕਰਕੇ ਦੇਣੇ। ਸਾਰੀਆਂ ਚੈਨਾਂ ਦੁਬਾਰਾ ਨਵੀਆਂ ਦੇਤੀਆਂ ਆਪਾਂ ਨੂੰ। ਹੋਰ ਇਹ 'ਚ ਹੁੰਦਾ ਕੁਛ ਨਹੀਂ, ਰਾਉਂਡ ਬੇਲ 'ਚ ਤਾਂ ਕੋਈ ਬਾਹਲਾ ਕੰਮ ਹੁੰਦਾ ਨਹੀਂ। ਟਰੈਕਟਰ ਦੀ ਵੀ ਸਰਵਿਸ ਸਰਵਿਸ ਅੱਜ ਕਰਕੇ ਕੰਪਨੀ ਵਾਲੇ, ਇਹ ਵੀ ਰੈਡੀ ਖੜਾ। ਇਲੈਕਟ੍ਰੀਸ਼ਨ ਦਾ ਕੰਮ ਰਹਿ ਗਿਆ ਟਰੈਕਟਰਾਂ ਦਾ ਬਸ, ਉਹ ਵੀ ਕੱਲ੍ਹ ਨੂੰ ਆ ਜਾਊਗਾ। ਸਮਾਨ ਅੱਜ ਲਿਆਤਾ ਉਹਦਾ। ਥੋੜਾ ਜਿਹਾ ਰੈਕਾਂ ਦਾ ਰਹਿੰਦਾ ਕੰਮ, ਡੰਡੇ ਜਿਹੇ ਦਿੱਤੇ ਹੋਏ ਨੇ ਇਹਨਾਂ ਦੇ ਕਰਾਉਣੇ। ਬਸ ਦੋ ਚਾਰ ਦਿਨ ਚ ਤਿਆਰੀ ਆ। ਮਸ਼ੀਨ ਦਾ ਵੀ ਓਕੇ ਆ, ਨਵੀਂ ਕਰਕੇ ਕੋਈ ਬਾਹਲਾ ਕੰਮ ਤਾਂ ਹੈ ਨਹੀਂ ਇਹਦਾ। ਥ੍ਰੈਸ਼ਰ ਚੇਂਜ ਕਰਨਾ, ਗਰੀਸ ਗਰੂਸ ਕਰਨਾ, ਕਲੱਚ ਚੈੱਕ ਕਰਨਾ ਜੀ ਖੋਲ ਕੇ। ਫੋਰ ਬਾਈ ਫੋਰ ਹਿੱਸਾ ਹੁਣ ਐਤਕੀ ਕੱਢਣਾ ਨਹੀਂ, ਮੀਂਹ ਦੱਸਦੇ ਨੇ, ਆਪਾਂ ਨੇ ਇੱਕ ਨੇ ਚਲਾਉਣੀ ਆ। ਕਈ ਵਾਰ ਫਿਰ ਖੇਤ ਗਿੱਲੇ ਗੁੱਲੇ ਹੋ ਜਾਂਦੇ ਨੇ। ਪਹਿਲਾਂ ਸਲਾਹ ਸੀ ਵੀ ਦੂਜਾ ਪਾ ਦਈਏ, ਹੁਣ ਮੈਂ ਕਿਹਾ ਇਹੀ ਚੱਲਣ ਦੋ। ਆਪਾਂ ਬਾਹਲੀ ਵਾਢੀ ਤਾਂ ਕਰਨੀ ਨਹੀਂ ਹੁੰਦੀ, ਆਪਣੀ ਜ਼ਿਆਦਾ ਆ ਜਾਂ ਥੋੜੀ ਜਿਹੀ ਹੋਰ ਆ ਦੋ ਚਾਰ ਸੱਜਣਾ ਮਿੱਤਰਾਂ ਦੀ। ਬਾਹਲਾ ਆਪਾਂ ਨੂੰ ਕਾਹਲੀ ਦਾ ਕੰਮ ਹੁੰਦਾ ਨਹੀਂ ਇਹਦੇ 'ਚ। ਇਸ ਕਰਕੇ ਹੁਣ ਆਪਾਂ ਨੇ ਉਹੀ ਸਕੀਮ ਕਰ ਲਈ ਵੀ।